ਮਨੁੱਖਾ ਜੀਵਨ ਦੇ ਵਿੱਚ ਅਗਰ ਸਭ ਤੋਂ ਕੋਈ ਕੀਮਤੀ ਚੀਜ਼ ਹੈ ਤਾਂ ਉਹ ਹੈ ਸਮਾਂ, ਕਿਉਂਕਿ ਸਮਾਂ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਲੰਘ ਜਾਂਦੀ ਹੈ ਤੇ ਮੁੜ ਕੇ ਵਾਪਸ ਨਹੀਂ ਆਉਂਦੀ ਹੈ। ਇਹਨੂੰ ਕਹਿੰਦੇ ਕਿ ਰੀਨਿਊਏਬਲ ਨਹੀਂ ਹੈ, ਦੁਬਾਰਾ ਜਿਹੜਾ ਨਿਭਾਇਆ ਨਹੀਂ ਜਾ ਸਕਦਾ, ਦੁਬਾਰਾ ਸਮਾਂ ਜਿਹੜਾ ਹੈਗਾ ਕਿ ਹੋਰ ਨਹੀਂ ਖਰੀਦਿਆ ਜਾ ਸਕਦਾ। ਅਗਰ ਕੋਈ ਹਸਪੀਟਲ ਦੇ ਵਿੱਚ ਬਿਮਾਰ ਪਿਆ ਤੇ ਜੇ ਉਹਨੂੰ ਕੋਈ ਡਾਕਟਰ ਕਹਿ ਦਿੰਦਾ ਹੈਗਾ ਕਿ ਤੂੰ ਇੰਨੇ ਕੁ ਦਿਨ ਹੀ ਜੀਣਾ, ਤਾਂ ਉਹ ਭਾਵੇਂ ਉਹਦੇ ਕੋਲ ਜਿੰਨੀ ਮਰਜ਼ੀ ਦੌਲਤ ਹੋਵੇ, ਕਰੋੜਾਂ ਅਰਬਾਂ ਰੁਪਈਏ ਡਾਲਰ ਹੋਣ, ਉਹਦੇ ਨਾਲ ਜਿਹੜਾ ਹੈ ਇੱਕ ਦਿਨ ਵੀ ਖਰੀਦਿਆ ਨਹੀਂ ਜਾ ਸਕਦਾ। ਇਸ ਕਰਕੇ ਗੁਰਬਾਣੀ ਦੇ ਵਿੱਚ ਵਾਰ-ਵਾਰ ਇਸ ਗੱਲ ਦਾ ਜ਼ਿਕਰ ਆਉਂਦਾ ਕਿ ਬੰਦਿਆ ਆਪਣੇ ਸਮੇਂ ਨੂੰ ਸੰਭਾਲ, ਆਪਣੇ ਸਮੇਂ ਦੀ ਸਹੀ ਵਰਤੋਂ ਕਰ। ਤੋ ਸਮੇਂ ਦੀ ਇੰਪੋਰਟੈਂਸ ਵਾਸਤੇ ਸਭ ਤੋਂ ਵਧੀਆ ਜਿਹੜਾ ਮੈਨੂੰ ਸ਼ਬਦ ਲੱਗਦਾ ਹੈ, ਬੜਾ ਪਿਆਰਾ ਸ਼ਬਦ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਸ਼੍ਰੀ ਰਾਗ ਦੇ ਵਿੱਚ ਉਚਾਰਿਆ ਹੋਇਆ ਸ਼ਬਦ ਹੈ, ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾਉ ਹੁਲਾ, ਦਿਨ ਥੋੜੜੇ ਥਕੇ ਪਿਆ ਪੁਰਾਣਾ ਚੋਲਾ। ਤੋ ਗੁਰੂ ਸਾਹਿਬ ਇਸ ਸ਼ਬਦ ਦੇ ਵਿੱਚ ਜਿਹੜਾ ਸਮਝਾਉਂਦੇ ਨੇ ਕਿ ਤੂੰ ਰੰਗ ਮੰਨ ਲੈ। ਰੰਗ ਮੰਨਣ ਦਾ ਮਤਲਬ ਇਹ ਹੈਗਾ ਕਿ ਜਿਸ ਵੀ ਕੰਮ ਬੰਦਾ ਇਸ ਜੀਵਨ ਦੇ ਵਿੱਚ ਆਇਆ ਤੇ ਉਹਦਾ ਖਿਆਲ ਕਰੇ ਤੇ ਉਸ ਕੰਮ ਵੱਲ ਲੱਗੇ, ਕਿਉਂਕਿ ਸਮਾਂ ਜਿਹੜਾ ਹੈ ਲੰਘਦਾ ਜਾਂਦਾ। ਕਹਿੰਦੇ ਆ ਜਿਹੜਾ ਤੈਨੂੰ ਸਰੀਰ ਮਿਲਿਆ ਸੀ, ਇਹਦੇ ਜਿਹੜੇ ਦਿਨ ਤੈਨੂੰ ਟੋਟਲ ਮਿਲੇ ਸੀ, ਹੌਲੀ ਹੌਲੀ ਕਰਕੇ ਇਹ ਖਤਮ ਹੁੰਦੇ ਜਾਂਦੇ ਨੇ, ਤੇ ਆ ਜਿਹੜਾ ਤੈਨੂੰ ਸਰੀਰ ਮਿਲਿਆ ਇਹ ਵੀ ਹੁਣ ਬੁੱਢਾ ਪੁਰਾਣਾ ਹੋਈ ਜਾ ਰਿਹਾ, ਇਹ ਜਿਹੜਾ ਤੈਨੂੰ ਚੋਲਾ ਮਿਲਿਆ ਹੈਗਾ। ਤੋ ਇਸ ਕਰਕੇ ਸਮੇਂ ਨੂੰ ਜਿਹੜਾ ਹੈ ਸੰਭਾਲਣਾ ਬਹੁਤ ਜ਼ਰੂਰੀ ਹੈ। ਰੰਗ ਮੰਨ ਲੈ ਪਿਆਰਿਆ ਜਾਂ ਜੋਬਨ ਨੌ ਹੁਲਾ, ਦਿਨ ਥੋੜੜੇ ਥੱਕੇ ਪਿਆ ਪੁਰਾਣਾ ਚੋਲਾ। ਤੋ ਇਸ ਗੱਲ ਨੂੰ ਸਮਝਾਉਣ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਹੋਰ ਉਦਾਹਰਨਾਂ ਵੀ ਲੈਂਦੇ ਨੇ, ਤੇ ਉਹ ਉਦਾਹਰਨਾਂ ਜੋ ਆਲੇ ਦੁਆਲੇ ਗੁਰੂ ਸਾਹਿਬ ਵੇਖਦੇ ਨੇ ਉਹ ਵਾਲੀਆਂ ਉਦਾਹਰਨਾਂ ਲੈਂਦੇ ਨੇ। ਕੁਛ ਕੁਦਰਤੀ ਉਦਾਹਰਨਾਂ ਲੈਂਦੇ ਨੇ, ਕੁਛ ਸਮਾਜਿਕ ਉਦਾਹਰਨਾਂ ਲੈਂਦੇ ਨੇ, ਜੋ ਵੀ ਉਸ ਸਮਾਜ ਦੇ ਵਿੱਚ ਉਸ ਵੇਲੇ ਚੱਲ ਰਿਹਾ ਸੀ ਉਹ ਉਦਾਹਰਨਾਂ ਲੈਂਦੇ ਨੇ। ਪਰ ਜਦੋਂ ਅਸੀਂ ਆਪਣੇ ਆਪ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਦੇ ਜੀਵਨ ਵਿੱਚ ਅਸੀਂ ਇਸ ਨੂੰ ਇੰਪਲੀਮੈਂਟ ਕਰਨਾ ਹੈ ਤੇ ਅਸੀਂ ਅੱਜ ਦੀਆਂ ਉਦਾਹਰਨਾਂ ਦੇ ਹਿਸਾਬ ਨਾਲ ਉਹਨੂੰ ਸਮਝਣਾ ਹੈ ਕਿ ਅਸੀਂ ਆਪਣਾ ਸਮਾਂ ਕਿਸ ਤਰ੍ਹਾਂ ਸੰਭਾਲ ਸਕਦੇ ਹਾਂ, ਕਿਸ ਤਰ੍ਹਾਂ ਚੰਗੇ ਕੰਮ ਵਾਸਤੇ, ਪੋਜ਼ੀਟਿਵ ਕੰਮ ਵਾਸਤੇ ਜਾਂ ਉਸ ਕੰਮ ਵਾਸਤੇ ਜਿਸ ਵਾਸਤੇ ਸਾਨੂੰ ਇਹ ਦਿਨ ਮਿਲਿਆ, ਇਹ ਘੰਟੇ ਮਿਲੇ ਨੇ, ਇਹ ਸਵਾਸ ਮਿਲੇ ਨੇ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਜਿਹੜਾ ਹੈਗਾ ਕਿ ਪੋਜ਼ੀਟਿਵ ਤਰੀਕੇ ਨਾਲ ਇਸ ਸਮੇਂ ਨੂੰ ਗੁਜ਼ਾਰ ਸਕਦੇ ਹਾਂ। ਤਾਂ ਗੁਰੂ ਸਾਹਿਬ ਉਦਾਹਰਨ ਲੈਂਦੇ ਨੇ ਕਿ ਧਨ, ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਗੁਰੂ ਸਾਹਿਬ ਤਿੰਨ ਚੀਜ਼ਾਂ ਦੀ ਉਦਾਹਰਨ ਲੈਂਦੇ ਨੇ। ਕਹਿੰਦਾ ਕਿ ਜਿਹੜਾ ਧਨ ਹੈ, ਮਾਇਆ ਹੈ, ਤੇ ਫੁੱਲ ਹੈ ਤੇ ਇਹ ਜੋਬਨ ਹੈ, ਭਾਵ ਕਿ ਇਹ ਸਰੀਰ ਹੈ, ਇਹ ਚਾਰ ਦਿਨਾਂ ਦੇ ਪ੍ਰਾਹੁਣੇ ਨੇ। ਧਨ, ਜੋਬਨ ਅਰ ਫੁੱਲੜਾ ਨਾਠੀਅੜੇ। ਨਾਠੀਅੜੇ ਦਾ ਮਤਲਬ ਹੁੰਦਾ ਕਿ ਪ੍ਰਾਹੁਣਾ, ਨਾਠੀਅੜੇ ਦਿਨ ਚਾਰ, ਇਹ ਚਾਰ ਦਿਨਾਂ ਦੇ ਪ੍ਰਾਹੁਣੇ ਨੇ।
ਤੇ ਤੂੰ ਜਿਹੜਾ ਹੈਗਾ ਕਿ ਇਸ ਗੱਲ ਦਾ ਤੈਨੂੰ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਸਾਨੂੰ ਕਿਸੇ ਚੀਜ਼ ਦਾ ਪਤਾ ਹੋਵੇ ਕਿ ਮੇਰੇ ਕੋਲ ਟਾਈਮ ਬਹੁਤ ਘੱਟ ਹੈਗਾ, ਤੇ ਅਸੀਂ ਉਸ ਦਾ ਜਿਹੜਾ ਹੈਗਾ ਕਿ ਭਰਪੂਰ ਇਸਤੇਮਾਲ ਫਿਰ ਕਰ ਸਕਦੇ ਹਾਂ। ਗੁਰੂ ਸਾਹਿਬ ਹੋਰ ਉਦਾਹਰਨ ਲੈਂਦੇ ਨੇ ਪੱਬਨ ਦੇ ਬੂਟੇ ਦੀ। ਕਹਿੰਦੇ ਕਿ ਪੱਬਨ ਕੇਰੇ ਪੱਤ ਜਿਉ ਢਲ ਢੁਲ ਜੁੰਮਨ ਹਾਰ। ਪੱਬਨ ਦਾ ਬੂਟਾ ਹੁੰਦਾ, ਕਈ ਵਾਰੀ ਤੁਸੀਂ ਦੇਖਿਆ ਹੋਣਾ ਕਿ ਥੋੜ੍ਹਾ ਜਿਹਾ ਪਾਣੀ ਖੜਿਆ ਹੁੰਦਾ ਤੇ ਉਹਦੇ ਵਿੱਚ ਇੱਕ ਬੂਟਾ ਜਿਹੜਾ ਹੈ ਉਹਦੇ ਪੱਤੇ ਤੇ ਤੈਰਦੇ ਹੁੰਦੇ ਨੇ, ਉਹਦੇ ਉੱਤੇ ਇੱਕ ਬੜਾ ਸੋਹਣਾ ਛੋਟਾ ਜਿਹਾ ਬੂਟ ਫੁੱਲ ਲੱਗਾ ਹੁੰਦਾ ਹੈਗਾ, ਉਹਨੂੰ ਕਹਿੰਦੇ ਨੇ ਪੱਬਨ, ਠੀਕ ਹੈ, ਵਾਟਰ ਲਿਲੀ ਵੀ ਕਹਿ ਦਿੰਦੇ ਹੈਗੇ ਆ। ਤੇ ਜਾਂ ਕਦੇ ਵੀ ਤੁਸੀਂ ਬੋਟੈਨੀਕਲ ਗਾਰਡਨਸ ਵਿੱਚ ਜਾਓ ਤਾਂ ਉੱਥੇ ਵੀ ਤੁਹਾਨੂੰ ਮਿਲ ਜਾਂਦੇ ਨੇ, ਜਾਂ ਆਮ ਕਈ ਘਰਾਂ ਦੇ ਵਿੱਚ ਵੀ ਲੋਕਾਂ ਨੇ ਇਹ ਵਾਟਰ ਲਿਲੀ ਵਾਲਾ ਪਲਾਂਟ ਲਗਾਇਆ ਹੁੰਦਾ ਹੈਗਾ। ਤੇ ਉਹਦੀ ਉਦਾਹਰਨ ਲੈਂਦੇ ਨੇ, ਕਹਿੰਦੇ ਕਿ ਦੇਖੋ ਗੁਰੂ ਨਾਨਕ ਦੇਵ ਜੀ ਨਾ ਪੂਰਾ ਦ੍ਰਿਸ਼ ਇੱਕ ਕ੍ਰੀਏਟ ਕਰਦੇ ਨੇ। ਕਹਿੰਦੇ ਕਿ ਪੱਬਨ ਕੇਰੇ ਪੱਤ ਜਿਉਂ, ਕਹਿੰਦੇ ਜਿਹੜੇ ਪੱਬਨ ਦੇ ਪੱਤੇ ਹੁੰਦੇ ਨਾ ਉਹ ਪਾਣੀ ਦੇ ਉੱਤੇ ਐਂ ਤੈਰਦੇ ਹੁੰਦੇ ਨੇ, ਤੇ ਹੁਣ ਜੇ ਪਾਣੀ ਹੈਗਾ ਤਾਂ ਹੀ ਉਹ ਤੈਰ ਰਹੇ ਹੈਗੇ ਨੇ। ਤੇ ਪਾਣੀ ਜਿਹੜਾ ਹੈਗਾ ਕਿਉਂਕਿ ਉਹ ਛੱਪੜੀ ਹੈਗੀ ਪਾਣੀ ਦੀ, ਤੇ ਹੌਲੀ ਹੌਲੀ ਕਰਕੇ ਉਹ ਪਾਣੀ ਜਿਹੜਾ ਸੁੱਕਦਾ ਜਾਂਦਾ। ਤੋ that means ਕਿ ਉਹ ਪਾਣੀ ਸਾਡੇ ਸਵਾਸ ਨੇ, ਜਿੰਨਾ ਸਾਨੂੰ ਟਾਈਮ ਮਿਲਿਆ ਉਹ ਸਮਝ ਲਓ ਉਹ ਪਾਣੀ ਹੈ, ਤੇ ਉਹ ਪਾਣੀ ਹੌਲੀ ਹੌਲੀ ਇਵੈਪੋਰੇਟ ਹੋ ਕੇ ਜਾਂ ਧਰਤੀ ਦੇ ਵਿੱਚ ਜਾਈ ਜਾਂਦਾ ਜਾਂ ਇਵੈਪੋਰੇਟ ਹੋ ਰਿਹਾ, ਤੇ ਹੌਲੀ ਹੌਲੀ ਜਿਹੜਾ ਹੈ ਉਹ ਘਟਦਾ ਜਾ ਰਿਹਾ ਹੈਗਾ। ਤੇ ਬੜਾ ਵਧੀਆ ਉਹਨਾਂ ਨੇ ਦ੍ਰਿਸ਼ਟਾਂਤ ਲਿਆ ਹੈਗਾ ਕਿ ਪੱਬਨ ਕੇਰੇ ਪੱਤ ਜਿਉ ਢਲ ਢੁੱਲ ਜੁੰਮਨ ਹਾਰ। ਕਹਿੰਦੇ ਜਿਵੇਂ ਜਿਵੇਂ ਉਹ ਪਾਣੀ ਜਿਹੜਾ ਹੈਗਾ ਕਿ ਸੁੱਕਦਾ ਜਾਂਦਾ, ਹੌਲੀ ਹੌਲੀ ਖਤਮ ਹੁੰਦਾ ਜਾਂਦਾ, ਤੇ ਉਹ ਪੱਤੇ ਵੀ ਕੁਮਲਾਉਣੇ ਸ਼ੁਰੂ ਹੁੰਦੇ ਨੇ, ਫਿਰ ਡਿੱਗ ਜਾਂਦੇ ਨੇ, ਝੜ ਜਾਂਦੇ ਨੇ ਤੇ ਮਿੱਟੀ 'ਚ ਮਿਲ ਕੇ ਉਹ ਖਤਮ ਹੋ ਜਾਂਦੇ ਨੇ। ਤੋ ਇਸੇ ਤਰ੍ਹਾਂ ਇਹ ਸਾਡਾ ਸਰੀਰ ਹੈ। ਇਹ ਸਾਡੇ ਸਰੀਰ ਕੀ ਹੈਗਾ ਕਿ ਜਿਹੜੇ ਹੁਣ ਇਹ ਪੱਬਨ ਦਾ ਬੂਟਾ ਹੈਗਾ ਸਾਡਾ ਸਰੀਰ, ਤੇ ਤੈਰ ਕਿੱਥੇ ਰਿਹਾ ਹੈਗਾ? ਜਿਹੜੀ ਸਾਨੂੰ ਸਵਾਸਾਂ ਦੀ ਪੂੰਜੀ ਮਿਲੀ ਹੋਈ ਹੈ ਉਹਦੇ ਵਿੱਚ ਉਹ ਬੂਟਾ ਜਿਹੜਾ ਹੈਗਾ ਸਾਡੇ ਸਰੀਰ ਦਾ, ਉਹ ਮਤਲਬ ਉਨੇ ਚਿਰ ਹੀ ਹੈ ਜਿੰਨੇ ਚਿਰ ਉਹ ਸਾਡੇ ਕੋਲ ਸਵਾਸ ਨੇ, ਤੇ ਸਵਾਸ ਹੌਲੀ ਹੌਲੀ ਕਰਕੇ ਖਤਮ ਹੁੰਦੇ ਜਾਂਦੇ ਨੇ, ਤੇ ਇਸੇ ਸਰੀਰ ਨੇ ਇਸੇ ਤਰ੍ਹਾਂ ਖਤਮ ਹੋ ਜਾਣਾ। ਤੋ ਸੇਮ ਚੀਜ਼ ਹੀ ਇਹ ਆਪਾਂ ਆਪਣੇ ਅੱਜ ਦੇ ਜੀਵਨ ਦੇ, ਅੱਜ ਦਾ ਜਿਹੜਾ ਸਾਡਾ ਸਮਾਜਿਕ ਜੀਵਨ ਹੈ, ਕਾਰੋਬਾਰੀ ਜੀਵਨ ਹੈ, ਉਹਦੇ ਹਿਸਾਬ ਨਾਲ ਆਪਾਂ ਇਸ ਗੱਲ ਨੂੰ ਸਮਝ ਸਕਦੇ ਹਾਂ। ਮੰਨ ਲਓ ਕਿ ਤੁਸੀਂ ਕਿਸੇ ਕਲਾਸ ਦੇ ਵਿੱਚ ਪੜ੍ਹਦੇ ਹੋ ਤੇ ਤੁਹਾਨੂੰ ਇੱਕ ਸਾਲ ਹੀ ਹੈਗਾ ਨਾ, ਉਹ ਸਾਲ ਦੇ ਵਿੱਚ ਜਿਹੜਾ ਤੁਸੀਂ ਪੜ੍ਹ ਲਓਗੇ ਉਸ ਹਿਸਾਬ ਨਾਲ ਤੁਹਾਡਾ ਪੇਪਰ ਹੋਏਗਾ, ਉਸ ਹਿਸਾਬ ਨਾਲ ਤੁਸੀਂ ਪਾਸ ਫੇਲ ਜਾਂ ਤੁਹਾਨੂੰ ਕਿੰਨੇ ਨੰਬਰ ਮਿਲਦੇ ਨੇ ਉਸ ਹਿਸਾਬ ਨਾਲ ਹੀ ਮਿਲਣਗੇ। ਇਸੇ ਤਰ੍ਹਾਂ ਮੰਨ ਲਓ ਕਿ ਤੁਸੀਂ ਕੋਈ ਕਾਰੋਬਾਰੀ ਹੋ, ਤੁਸੀਂ ਕੋਈ ਵਪਾਰ ਕਰਦੇ ਹੋ, ਜਾਂ ਤੁਸੀਂ ਕਿਸੇ ਮਾਰਕੀਟਿੰਗ ਦੇ ਵਿੱਚ ਹੈਗੇ ਹੋ, ਤੁਹਾਨੂੰ ਕੋਈ ਟਾਰਗੇਟ ਮਿਲੇ ਹੈਗੇ ਨੇ, ਤਾਂ ਇੱਕ ਸਾਲ ਦੇ ਵਿੱਚ ਹੀ ਤੁਸੀਂ ਪੂਰੇ ਕਰਨੇ ਨੇ। ਇੱਕ ਦਿਨ ਚੜ੍ਹਦਾ, ਤੁਸੀਂ ਕੀ ਪਲਾਨ ਕੀਤਾ, ਕੀ ਨਹੀਂ ਕੀਤਾ, ਚੰਗਾ ਕੀਤਾ, ਮਾੜਾ ਕੀਤਾ, ਉਸ ਹਿਸਾਬ ਨਾਲ ਦਿਨ ਨੇ ਤੇ ਗੁਜ਼ਰ ਜਾਣਾ ਹੈਗਾ। ਇੱਕ ਇੱਕ ਕਰਕੇ ਤਿੰਨ ਸੌ ਪੈਂਹਠ ਦਿਨ ਜਿਹੜੇ ਹੈਗੇ ਉਹ ਖਤਮ ਹੋ ਜਾਣੇ ਨੇ। ਤਾਂ ਉਸ ਤਿੰਨ ਸੌ ਪੈਂਹਠ ਦਿਨਾਂ ਦੇ ਵਿੱਚ ਤੁਸੀਂ ਕੀ ਕੀਤਾ, ਕੀ ਅਚੀਵ ਕੀਤਾ, ਉਹ ਮੈਟਰ ਕਰਦਾ ਹੈ।
ਇਸੇ ਤਰ੍ਹਾਂ ਉਸ ਜਿਹੜਾ ਇੱਕ ਸਾਲ ਦਾ ਹਿਸਾਬ ਕਰ ਕਰਕੇ ਫਿਰ ਅਸੀਂ ਬਾਕੀ ਸਾਲਾਂ ਦਾ ਹਿਸਾਬ ਕਰਕੇ ਉਸ ਤਰ੍ਹਾਂ ਸਾਡੀ ਜਿਹੜੀ ਹੈਗੀ ਤਰੱਕੀ ਹੁੰਦੀ ਹੈ, ਉਸੇ ਤਰ੍ਹਾਂ ਅਸੀਂ ਜ਼ਿੰਦਗੀ ਦੇ ਵਿੱਚ ਆਪਣੀਆਂ ਬਾਕੀ ਚੀਜ਼ਾਂ ਨੂੰ ਹਾਸਲ ਕਰਦੇ ਹਾਂ। ਉਹ ਜਿਹੜਾ ਦਿਨ ਸਾਨੂੰ ਮਿਲਿਆ, ਉਹਦੇ ਵਿੱਚ ਇੱਕ ਕੰਮ ਨਹੀਂ ਕਰਨਾ ਹੁੰਦਾ, ਬਹੁਤ ਸਾਰੇ ਕੰਮ ਕਰਨੇ ਹੁੰਦੇ ਨੇ। ਮੰਨ ਲਓ ਕਿ ਜਿਵੇਂ ਗੁਰਬਾਣੀ ਦੇ ਵਿੱਚ ਤੇ ਇਹ ਹੀ ਫਰਮਾਨ ਹੈ ਕਿ ਇਹ ਤੈਨੂੰ ਜਿਹੜਾ ਜੀਵਨ ਮਿਲਿਆ ਪਰਮਾਤਮਾ ਦੇ ਨਾਲ ਮਿਲਾਪ ਦਾ ਇੱਕ ਤੈਨੂੰ ਸਾਧਨ ਮਿਲਿਆ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਪਰ ਸਾਰਾ ਕੁਛ ਜਿਹੜਾ ਹੈਗਾ ਕਿ ਸਾਡਾ ਨਿਸ਼ਾਨਾ ਤੇ ਠੀਕ ਹੈ ਪਰਮਾਤਮਾ ਦੇ ਮਿਲਾਪ ਵੱਲ ਹੋਣਾ ਚਾਹੀਦਾ, ਪਰ ਜਿਹੜੇ ਸਾਨੂੰ ਦੁਨਿਆਵੀ ਕੰਮ ਮਿਲੇ ਨੇ, ਇਸ ਸਰੀਰ ਨੂੰ ਕਾਇਮ ਰੱਖਣ ਵਾਸਤੇ ਜਿਹੜੇ ਅਸੀਂ ਕੰਮ ਕਰਨੇ ਨੇ, ਉਹਨਾਂ ਵੱਲ ਵੀ ਜਿਹੜਾ ਸਾਡਾ ਖਿਆਲ ਰਹਿਣਾ ਚਾਹੀਦਾ ਹੈ। ਫੜ ਲਓ ਹੋਰ ਐਗਜ਼ਾਮਪਲ ਲੈ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਮੰਨ ਲਓ ਕਿ ਇੱਕ ਮੁਲਾਜ਼ਮ ਹੈ, ਉਹ ਨੌਕਰੀ ਤੇ ਜਾਂਦਾ, ਅੱਠ ਘੰਟੇ ਕੰਮ ਕਰਦਾ ਤੇ ਉਹਦੀ ਉਹਨੂੰ ਤਨਖਾਹ ਮਿਲਦੀ ਹੈ। ਹੁਣ ਉਹਨੂੰ ਤਨਖਾਹ ਤੇ ਅੱਠ ਘੰਟੇ ਦੀ ਮਿਲਦੀ ਹੈਗੀ ਹੈ, ਮਿਲਦੀ ਵੀ ਤਾਂ ਜੇ ਉਹ ਕੰਮ ਕਰੇ, ਜੇ ਨਹੀਂ ਕੰਮ ਕਰੇਗਾ ਤਾਂ ਨਹੀਂ ਤਨਖਾਹ ਮਿਲੇਗੀ। ਪਰ ਉਹ ਕੀ ਸਿਰਫ ਉਸ ਕੰਮ ਜਿਹੜੇ ਅੱਠ ਘੰਟੇ ਉਹਨੇ ਕੰਮ ਤੇ ਬਿਤਾਏ ਨੇ, ਸਿਰਫ ਉਹ ਕੰਮ ਹੀ ਕਰਦਾ, ਬਾਕੀ ਚੀਜ਼ਾਂ ਵੀ ਕਰਦਾ। ਕੋਈ ਮਿੱਤਰ ਪਿਆਰਿਆਂ ਦੇ ਫੋਨ ਆ ਜਾਂਦੇ ਨੇ, ਉਹਨਾਂ ਦੇ ਵੀ ਜਵਾਬ ਦਿੰਦਾ, ਕੋਈ ਹੋਰ ਕਿਸੇ ਨਾਲ ਹਾਸਾ ਠੱਠਾ ਵੀ ਕਰਦਾ, ਵਿੱਚ ਉਹ ਰੋਟੀ ਪਾਣੀ ਵੀ ਖਾਂਦਾ ਹੈਗਾ, ਵੀ ਸਾਰਾ ਕੁਛ ਨਾਲ ਨਾਲ ਹੀ ਚੱਲਦਾ। ਪਰ ਮੇਨ ਮਕਸਦ ਉਹਦਾ ਕੀ ਹੈਗਾ ਕਿ ਕੰਮ ਕਰਨਾ, ਜਿਸ ਕੰਮ ਵਾਸਤੇ ਉਹਨੂੰ ਪੈਸੇ ਮਿਲਦੇ ਨੇ ਉਹ ਕੰਮ ਕਰਨਾ। ਇਸੇ ਤਰ੍ਹਾਂ ਅਸੀਂ ਵੱਡੇ ਤੌਰ ਤੇ ਲਈਏ ਤੇ ਇਹ ਸਰੀਰ ਜਿਹੜਾ ਸਾਨੂੰ ਮਿਲਿਆ ਪਰਮਾਤਮਾ ਦੇ ਨਾਲ ਮਿਲਾਪ ਦੇ ਨਾਲ ਮਿਲਿਆ, ਪਰ ਬਾਕੀ ਚੀਜ਼ਾਂ ਵੀ ਨਾਲ ਨਾਲ ਹੀ ਆਪਾਂ ਕਰਦੇ ਜਾਣਾ ਨੇ, ਕਿਉਂਕਿ ਇਹ ਸਰੀਰ ਵੀ ਤਾਂ ਹੀ ਕਾਇਮ ਰਹੇਗਾ ਜੇ ਅਸੀਂ ਬਾਕੀ ਚੀਜ਼ਾਂ ਵੀ ਕਰਾਂਗੇ। ਇਸ ਸਰੀਰ ਨੂੰ ਕਾਇਮ ਰੱਖਣ ਵਾਸਤੇ ਸਾਨੂੰ ਸੰਸਾਧਨ ਚਾਹੀਦੇ ਨੇ, ਸਾਨੂੰ ਪੈਸਾ ਚਾਹੀਦਾ ਹੈਗਾ, ਸਾਨੂੰ ਹੋਰ ਸਹੂਲਤਾਂ ਚਾਹੀਦੀਆਂ, ਤਾਂ ਹੀ ਇਹ ਸਰੀਰ ਜਿਹੜਾ ਕਾਇਮ ਰਹੇਗਾ। ਤੋ ਇਹ ਜਿਹੜਾ ਸਮੇਂ ਦਾ ਪ੍ਰਬੰਧਨ ਕਰਨਾ ਹੈ, ਜਿਹੜੇ ਸਮੇਂ ਦੀ ਸੰਭਾਲ ਕਰਨੀ ਹੈ, ਇਹ ਅਸੀਂ ਆਮ ਜ਼ਿੰਦਗੀ ਦੇ ਵਿੱਚ ਵੀ ਕਰਨੀ ਹੈ, ਆਪਣੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਵੀ ਕਰਨੀ ਹੈ, ਆਪਣੀ ਫੈਮਿਲੀ ਦੇ ਵਿੱਚ, ਆਪਣੇ ਸਮਾਜ ਦੇ ਵਿੱਚ ਵੀ ਕਰਨੀ ਹੈ। ਤਾਂ ਗੁਰੂ ਸਾਹਿਬ ਜਿਹੜਾ ਫਿਰ ਇਹ ਉਦਾਹਰਨ ਲੈਂਦੇ ਨੇ, ਕਹਿੰਦੇ ਇਹ ਸਾਰਾ ਕੁਝ ਵਰਤਾਰਾ ਸਾਡੇ ਆਲੇ ਦੁਆਲੇ ਹੋ ਰਿਹਾ ਹੈ, ਸਾਨੂੰ ਪਤਾ ਲੱਗ ਰਿਹਾ ਹੈਗਾ ਕਿ ਸਮਾਂ ਲੰਘਦਾ ਜਾ ਰਿਹਾ ਹੈ। ਤੇ ਅਗਲੀ ਜਿਹੜੀ ਪੱਦੇ ਦੇ ਵਿੱਚ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਣ, ਹਉ ਵੀ ਵੰਜਾਂ ਡੁੰਮਣੀ ਰੋਵਾਂ ਝੀਣੀ ਬਾਣ। ਕਹਿਣ ਦਾ ਭਾਵ ਇਹ ਹੈਗਾ ਕਿ ਸਾਡੇ ਅਸੀਂ ਕਹਿੰਦੇ ਹਾਂ ਕਿ ਜੀਵਨ ਨੂੰ ਸੰਭਾਲ ਲਓ, ਜੀਵਨ ਨੂੰ ਜਿਹੜਾ ਹੈਗਾ ਕਿ ਇਹਦੇ 'ਚ ਜੋ ਵੀ ਤੁਸੀਂ ਹਾਸਲ ਕਰ ਸਕਦੇ ਹੋ, ਜਿੰਨਾ ਵੀ ਵੱਧ ਤੋਂ ਵੱਧ ਨਾਮ ਜਪ ਸਕਦੇ ਹੋ, ਪਰਮਾਤਮਾ ਦੇ ਨੇੜੇ ਜਾ ਸਕਦੇ ਹੋ, ਓਨਾ ਕਰੋ। ਪਰ ਆਪਾਂ ਵੇਖਦੇ ਹੈਗੇ ਹਾਂ ਕਿ ਸਾਡੇ ਰੋਜ਼ ਹੀ ਸੱਜਣ, ਮਿੱਤਰ, ਰਿਸ਼ਤੇਦਾਰ, ਸਾਡੇ ਜਾਣਕਾਰ ਇਸ ਸੰਸਾਰ ਤੋਂ ਜਿਹੜਾ ਤੁਰੇ ਜਾ ਰਹੇ ਨੇ।
ਤੇ ਮੈਂ ਕੁਛ ਵੀ ਨਹੀਂ ਕਰ ਪਾਉਂਦਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ। ਜੀਰਾਨ ਦਾ ਮਤਲਬ ਕਬਰਸਤਾਨ, ਵੀ ਉੱਥੇ ਜਾ ਕੇ ਹੁਣ ਸੌਂ ਗਏ ਨੇ, ਭਾਵ ਕਿ ਉਹਨਾਂ ਦਾ ਉੱਥੇ ਜਾ ਕੇ ਐਂਡ ਹੋ ਗਿਆ। ਆਪਾਂ ਰੋਂਦੇ ਜ਼ਰੂਰ ਉਹਨਾਂ ਨੂੰ ਯਾਦ ਕਰਕੇ, ਹੌਲੀ ਹੌਲੀ ਵੀ ਅਸੀਂ ਰੋਂਦੇ ਹਾਂ ਉਹਨਾਂ ਨੂੰ ਯਾਦ ਕਰਕੇ, ਪਰ ਸਿੱਖਦੇ ਕੁਛ ਨਹੀਂ ਆ। ਸਿੱਖਣਾ ਜ਼ਰੂਰ ਹੈ ਵੀ ਉਹ ਚਲੇ ਗਏ ਨੇ ਤੇ ਉਹ ਕਿਸ ਕੰਮ ਵਾਸਤੇ ਆਏ ਸੀ, ਉਹਨਾਂ ਨੇ ਕੰਮ ਪੂਰਾ ਕੀਤਾ ਜਾਂ ਨਹੀਂ ਕੀਤਾ। ਤਾਂ ਉਸ ਤੋਂ ਸਾਨੂੰ ਇੱਕ ਸੰਦੇਸ਼ ਲੈਣਾ ਚਾਹੀਦਾ ਹੈਗਾ ਕਿ ਮੇਰਾ ਵੀ ਸਮਾਂ ਕਿਤੇ ਥੋੜ੍ਹਾ ਤਾਂ ਨਹੀਂ ਰਹਿ ਗਿਆ, ਮੈਂ ਵੀ ਫਟਾਫਟ ਜਿਹੜਾ ਉਹ ਗੁਰੂ ਸਾਹਿਬ ਕਹਿ ਰਹੇ ਨੇ ਰੰਗ ਮਾਣ ਲੈ ਪਿਆਰਿਆ, ਤਾਂ ਉਸ ਵੱਲ ਜਿਹੜਾ ਹੈਗਾ ਕਿ ਮੈਂ ਫਟਾਫਟ ਆਪਣਾ ਆਰੇ ਲੱਗਾ, ਉਸ ਕੰਮ ਵੱਲ ਮੈਂ ਕੁਛ ਐਫਰਟਸ ਕਰਾਂ, ਕੋਈ ਐਕਸ਼ਨ ਕਰਾਂ। ਤਾਂ ਗੁਰੂ ਸਾਹਿਬ ਇੱਕ ਹੋਰ ਬੜੀ ਉਦਾਹਰਨ ਪਿਆਰੀ ਲੈਂਦੇ ਨੇ ਜੋ ਉਸ ਵੇਲੇ ਸਮਾਜ ਦੇ ਵਿੱਚ ਚੱਲਦਾ ਸੀ, ਉਸ ਹਿਸਾਬ ਨਾਲ ਉਹਨਾਂ ਨੇ ਲਿਆ। ਕੀ ਨਾ ਸੁਨੇਹੀ ਗੋਰੀਏ ਆਪਨ ਕੰਨੀ ਸੋਏ, ਲੱਗੀ ਆਵੈ ਸਹੁਰੈ ਨਿਤ ਨ ਪਈਆ ਹੋਏ। ਉਦੋਂ ਸਮਾਜ ਦੇ ਵਿੱਚ ਕੀ ਹੁੰਦਾ ਸੀ ਕਿ ਕੁੜੀ ਜਦੋਂ ਜਵਾਨ ਹੋਣ ਵਾਲੀ ਹੁੰਦੀ ਸੀ ਤੇ ਉਹ ਆਪਣਾ ਦਾਜ ਕੱਢਣਾ ਸ਼ੁਰੂ ਕਰ ਦਿੰਦੀ ਸੀ, ਕੰਮਕਾਰ ਸਿੱਖਣੇ ਸ਼ੁਰੂ ਕਰ ਦਿੰਦੀ ਸੀ, ਕਿਉਂਕਿ ਉਹਨੇ ਸਹੁਰੇ ਘਰ ਜਾਣਾ, ਸਹੁਰੇ ਘਰ ਜਾਣਾ ਤੇ ਨੈਚੁਰਲੀ ਜਿਹੜਾ ਹੈਗਾ ਦਾਜ ਕੱਢਣ ਦਾ ਮਤਲਬ ਵੀ ਚਾਦਰਾਂ ਕੱਟ ਲਈਆਂ, ਬਾਕੀ ਚੀਜ਼ਾਂ ਕੱਢ ਲਈਆਂ ਜਿਹੜੀਆਂ ਉਹਨੂੰ ਜਦੋਂ ਉਹਨੇ ਆਪਣੀ ਵਿਆਹੁਤਾ ਜ਼ਿੰਦਗੀ ਸ਼ੁਰੂ ਕਰਨੀ ਹੈ, ਮੈਰਿਡ ਲਾਈਫ ਸ਼ੁਰੂ ਕਰਨੀ, ਤਾਂ ਉਹ ਚੀਜ਼ਾਂ ਉਹਨੂੰ ਕੰਮ ਆਉਣੀਆਂ ਨੇ, ਠੀਕ ਹੈ। ਇਸ ਕਰਕੇ ਜਿਹੜਾ ਹੈਗਾ ਕਿ ਉਹ ਕੱਢਦੀ ਹੈ। ਹੁਣ ਸਹੁਰੇ ਉਹ ਕਹਿੰਦੇ ਕਿ ਦੇਖ ਵੀ ਜਿਹੜੀ ਛੋਟੀ ਕੁੜੀ ਕੁਆਰੀ ਹੈਗੀ ਉਹਦੀ ਉਦਾਹਰਨ ਲੈ ਕੇ ਸਮਝਾਉਂਦੇ ਨੇ ਕਿ ਦੇਖ ਵੀ ਕੀ ਨਾ ਸੁਨੇਹੀ ਗੋਰੀਏ ਆਪਨ ਕੰਨੀ ਸੋਏ, ਲੱਗੀ ਆਵੈਂ ਸਹੁਰੇ ਨਿਤ ਨਾ ਪਈਆ ਹੋਏ। ਭਾਵ ਕਿ ਤੂੰ ਰੋਜ਼ ਦੇਖਦੀ ਹੈ ਕਿ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਤਾਂ ਆਪਣੇ ਸਹੁਰੇ ਘਰ ਚਲੇ ਜਾਂਦੀਆਂ ਨੇ, ਤੇ ਇਸੇ ਤਰ੍ਹਾਂ ਤੂੰ ਵੀ ਵਿਆਹ ਕਰਾ ਕੇ ਤੇ ਆਪਣੇ ਸਹੁਰੇ ਘਰ ਚਲੇ ਜਾਣਾ, ਤੇ ਤੇਰਾ ਹੁਣ ਟਾਈਮ ਹੈਗਾ, ਇਹ ਜਿਹੜਾ ਸਮਾਂ ਤੈਨੂੰ ਮਿਲਿਆ ਹੈਗਾ ਇਹਦੇ ਵਿੱਚ ਤੂੰ ਜਿਹੜਾ ਚੱਜ ਵਿਹਾਰ ਸਿੱਖ ਲਏਂਗੀ ਜਾਂ ਜਿਹੜਾ ਤੂੰ ਦਾਜ ਇਕੱਠਾ ਕਰ ਲਏਂਗੀ ਉਹੀ ਤੇਰੇ ਕੰਮ ਆਉਣਾ ਹੈਗਾ। ਤੋ ਸੇਮ ਚੀਜ਼ ਆਪਾਂ ਇਸ ਜੀਵਨ ਗੁਰੂ ਸਾਹਿਬ ਨੇ ਉਦਾਹਰਨ ਲਈ ਸਮਾਜਿਕ ਪਰ ਸਮਝਾਇਆ ਕਿ ਕਿ ਇਹ ਸਾਡਾ ਜਿਹੜਾ ਸਰੀਰ ਸਾਨੂੰ ਮਿਲਿਆ, ਆਪਾਂ ਰੋਜ਼ ਦੇਖਦੇ ਹਾਂ ਸੱਜੇ ਸੱਜਣ ਪਿਆਰੇ ਮਿੱਤਰ ਜਿਹੜੇ ਸਾਡੇ ਨੋਨ ਬੰਦੇ ਸੀ ਉਹ ਰੋਜ਼ ਇੱਕ ਇੱਕ ਕਰਕੇ ਇਸ ਦੁਨੀਆ ਤੋਂ ਜਾਏ ਜਾ ਰਹੇ ਨੇ। ਤਾਂ ਫਿਰ ਉਹ ਕਹਿੰਦੇ ਨੇ ਕਿ ਹਿਸਾਬ ਕਿਤਾਬ ਤੇ ਹੋਣਾ ਹੀ ਹੈ ਨਾ, ਤੂੰ ਕਿਹੋ ਜਿਹੇ ਕਰਮ ਕਮਾਏ ਸੀ ਤੇ ਤੂੰ ਤੈਨੂੰ ਮਤਲਬ ਤੇਰੇ ਕੰਨੀ ਜਿਹੜੀ ਇਹ ਆਵਾਜ਼ ਨਹੀਂ ਪੈਂਦੀ ਰੋਜ਼ ਤੇ ਤੂੰ ਦੇਖਦੀ ਹੈ ਜਾਂਦੇ ਹੋਏ ਇਹ ਚੀਜ਼, ਤਾਂ ਫਿਰ ਸਾਨੂੰ ਆਪਣੇ ਆਪ ਨੂੰ ਝਨੂਣਾ ਕਿਉਂ ਨਹੀਂ ਆਉਂਦਾ ਹੈਗਾ, ਆਪਣੇ ਆਪ ਨੂੰ ਸਾਨੂੰ ਜਿਹੜਾ ਹੈਗਾ ਕਿ ਕਿਉਂ ਇਸ ਗੱਲ ਦਾ ਅਹਿਸਾਸ ਨਹੀਂ ਹੁੰਦਾ ਕਿ ਅਸੀਂ ਚੰਗੇ ਕਰਮ ਕਰਨੇ ਨੇ। ਤਾਂ ਸਮਾਂ ਜਿਹੜਾ ਹੈ ਉਹ ਲੰਘਦਾ ਜਾ ਰਿਹਾ ਹੈਗਾ, ਜਿਹੜੀਆਂ ਆਲੇ ਦੁਆਲੇ ਚੀਜ਼ਾਂ ਵਾਪਰ ਰਹੀਆਂ ਨੇ। ਤੋ ਰੋਜ਼ ਹੀ ਜੇ ਜਿਵੇਂ ਮੰਨ ਲਓ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਦੀ ਉਦਾਹਰਨ ਲਈਏ ਤਾਂ ਇੱਕ ਦਿਨ ਮਿਲਿਆ ਤੇ ਜੇ ਅਸੀਂ ਦੋ ਚਾਰ ਪੰਜ ਘੰਟੇ ਜੇ ਸੋਸ਼ਲ ਮੀਡੀਆ 'ਤੇ ਹੀ ਲਗਾ ਦਿੰਦੇ ਹੈਗੇ ਹਾਂ ਤੇ ਉਹ ਤਾਂ ਸਾਡੇ ਕੰਮ ਨਹੀਂ ਆਉਣਾ ਨਾ ਅਗਲੇ ਜੀਵਨ ਦੇ ਵਿੱਚ, ਜਿਹੜਾ ਕੱਲ੍ਹ ਹੋਣਾ, ਜਿਹੜਾ ਅਗਲੇ ਮਹੀਨੇ ਹੋਣਾ, ਅਗਲੇ ਸਾਲ ਹੋਣਾ, ਜਾਂ ਹੋਰ ਪੰਜਾਂ ਸਾਲਾਂ ਨੂੰ, ਦਸਾਂ ਸਾਲਾਂ ਨੂੰ ਸਾਡੇ ਜੀਵਨ ਵਿੱਚ ਉਹ ਚੀਜ਼ਾਂ 'ਤੇ ਕੰਮ ਨਹੀਂ ਨਾ ਆਉਣੀਆਂ। ਇਹ ਨਹੀਂ ਕਿ ਆਪਾਂ ਨਾਮ ਸਿਮਰਨ ਨੂੰ ਹੀ ਸਿਰਫ ਗੁਰਬਾਣੀ ਨੂੰ ਜਿਹੜਾ ਹੈਗਾ ਸਿਰਫ ਉਸੇ ਵਾਸਤੇ ਹੀ ਆਪਾਂ ਉਹਦੇ ਤੋਂ ਸਿੱਖਿਆ ਲੈਣੀ ਹੈਗੀ ਆ। ਆਪਣਾ ਰੋਜ਼ਮੱਰਾ ਦਾ ਜ਼ਿੰਦਗੀ, ਆਪਣੇ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਨਾ ਹੈ ਕਿ ਗੁਰੂ ਸਾਹਿਬ ਤੇ ਕਹਿ ਰਹੇ ਨੇ।
ਕਿ ਜੇ ਤੂੰ ਹੁਣ ਅੱਜ ਤਿਆਰੀ ਨਾ ਕੀਤੀ, ਮੰਨ ਲਓ ਕੋਈ ਸਟੂਡੈਂਟ ਹੈਗਾ, ਜੇ ਇਸ ਟਾਈਮ ਦੇ ਵਿੱਚ ਉਸਨੇ ਤਿਆਰੀ ਨਹੀਂ ਕੀਤੀ ਤੇ ਫਿਰ ਜਦੋਂ ਟੈਸਟ ਹੋਣਾ, ਜਦੋਂ ਪੇਪਰ ਪੈਣੇ ਨੇ, ਤੇ ਉਦੋਂ ਫਿਰ ਕੀ ਚੀਜ਼ਾਂ ਕੰਮ ਆਉਣੀਆਂ? ਪੇਪਰ ਤੇ ਹੁੰਦੇ ਹੀ ਰਹਿੰਦੇ ਨੇ, ਹਰ ਇੱਕ ਦੇ ਹੁੰਦੇ ਨੇ, ਤੇ ਤੇਰੇ ਪੇਪਰ ਵੀ ਹੋਣੇ ਨੇ, ਲੇਖਾ ਜੋਖਾ ਤੇਰਾ ਵੀ ਹੋਣਾ। ਇਸੇ ਤਰ੍ਹਾਂ ਤੁਹਾਡੀ ਪ੍ਰੋਫੈਸ਼ਨਲ ਲਾਈਫ ਦੇ ਵਿੱਚ ਵੀ ਇਹ ਚੀਜ਼ਾਂ ਕੰਮ ਆਉਂਦੀਆਂ ਹੈ। ਤੇ ਗੁਰੂ ਸਾਹਿਬ ਦੀ ਇਹ ਉਸ ਵੇਲੇ ਦੀ ਉਦਾਹਰਨ ਜਿਹੜੀ ਹੈ ਅੱਜ ਵੀ ਵੈਲਿਡ ਹੈਗੀ। ਤੇ ਆਪਾਂ ਆਪਣੇ ਜਿਹੜੇ ਹੈਗੇ ਕਿ ਜੀਵਨ ਦੇ ਵਿੱਚ ਵੇਖਣਾ ਹੈਗਾ ਕਿ ਮੈਂ ਸਮਾਂ ਕਿੱਥੇ ਬਤੀਤ ਕਰ ਰਿਹਾ, ਮੈਂ ਸਮਾਂ ਕਿੱਥੇ ਵਿਅਰਥ ਗਵਾ ਰਿਹਾ, ਉਹਨੂੰ ਮੈਂ ਕਿਸ ਤਰ੍ਹਾਂ ਪੋਜ਼ੀਟਿਵ ਤਰੀਕੇ ਨਾਲ ਲੈ ਕੇ ਆਪਣੇ ਜੀਵਨ ਨੂੰ ਬਿਹਤਰ ਬਣਾ ਸਕਦਾ। ਕਿਉਂਕਿ ਜਦੋਂ ਤੁਸੀਂ ਪੋਜ਼ੀਟਿਵ ਕੰਮ ਕਰੋਗੇ, ਉਹੀ ਪੋਜ਼ੀਟਿਵਿਟੀ ਜਿਹੜੀ ਹੈਗੀ ਆ ਤੁਹਾਡੀ ਨਾਮ ਦੀ ਕਲੈਕਸ਼ਨ ਹੈਗੀ ਆ, ਉਹ ਨਾਮ ਧਨ ਦੀ ਕਲੈਕਸ਼ਨ ਹੈਗੀ ਆ, ਉਹ ਵੀ ਕੰਟਰੀਬਿਊਟ ਇਹਨਾਂ ਚੀਜ਼ਾਂ ਤੋਂ ਕਰਨੀ। ਜਦੋਂ ਤੁਸੀਂ ਚੰਗਾ ਚੰਗਾ ਹੀ ਸੋਚਣਾ ਤੇ ਉਹਨੂੰ ਹੀ ਨਾਮ ਕਹਿੰਦੇ ਨੇ। ਜਦੋਂ ਤੁਸੀਂ ਚੰਗੀਆਂ ਗੱਲਾਂ ਸੋਚਦੇ ਹੈਗੇ ਹੋ ਤੇ ਉਹ ਹੀ ਇੱਕ ਨਾਮ ਦੇ ਵੱਲ ਜਿਹੜਾ ਹੈਗਾ ਕਿ ਤੁਹਾਨੂੰ ਲੈ ਕੇ ਜਾਂਦੇ ਨੇ, ਪਰਮਾਤਮਾ ਦੇ ਨਾਮ ਵੱਲ ਚੀਜ਼ਾਂ ਉਹ ਲੈ ਕੇ ਜਾਂਦੇ ਨੇ। ਤੇ ਗੁਰੂ ਨਾਨਕ ਦੇਵ ਜੀ ਇੱਕ ਹੋਰ ਬੜੀ ਵਧੀਆ, ਮਤਲਬ ਕਹਿ ਲਓ ਕਿ ਝਲੂਣਾ ਦੇਣ ਵਾਲੀ ਜਿਹੜੀ ਹੈਗਾ, ਝੰਜੋੜਨ ਵਾਲੀ ਇੱਕ ਐਗਜ਼ਾਮਪਲ ਲੈਂਦੇ ਨੇ। ਉਹ ਕਹਿੰਦੇ ਕਿ ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ, ਗੁਣਾ ਗਵਾਈ ਗੰਠੜੀ ਅਵਗਨ ਚੱਲੀ ਬੰਨ। ਉਹ ਕਹਿੰਦੇ ਕਿ ਇੱਕ ਬੰਦੇ ਦੀ ਮੰਨ ਲਓ ਕਿ ਬਿਜ਼ਨਸ ਹੈ, ਦੁਕਾਨ ਹੈ, ਉਹ ਆਰਾਮ ਨਾਲ ਜਿਹੜਾ ਹੈਗਾ ਕਿ ਬਾਹਰ ਸੁੱਤਾ ਪਿਆ ਦੁਪਹਿਰੇ, ਪਰ ਚੋਰ ਆਏ ਨੇ, ਉਹਨਾਂ ਨੇ ਕੰਧ ਨੂੰ ਪਾੜੀ, ਜਿਹਨੂੰ ਸੰਨ ਲਾਣੀ ਕਹਿੰਦੇ ਨੇ, ਉਹਨਾਂ ਨੇ ਸੰਨ ਲਾਈ ਹੈ, ਕੰਧ ਪਾੜ ਕੇ ਸਾਰਾ ਸਮਾਨ ਚੋਰੀ ਕਰਕੇ ਲੈ ਗਏ ਤੇ ਉਹ ਬੰਦਾ ਸੁੱਤਾ ਰਿਹਾ। ਤੇ ਗੁਰੂ ਸਾਹਿਬ ਕਹਿੰਦੇ ਕਿ ਨਾਨਕ ਸੁੱਤੀ ਪਈਐ ਜਾਣ ਵਿਰਤੀ ਸੰਨ, ਗੁਨਾ ਗਵਾਈ ਗੰਠੜੀ ਅਵਗਨ ਚੱਲੀ ਬੰਨ। ਹੁਣ ਸਾਡੇ ਸੰਨ ਕਿਹੜੀ ਲੱਗ ਰਹੀ ਹੈਗੀ ਹੈ? ਜਿਵੇਂ ਮੈਂ ਕਿਹਾ ਕਿ ਜਿੰਨੀ ਸਵਾਸਾਂ ਦੀ ਪੂੰਜੀ ਸਾਨੂੰ ਮਿਲੀ ਸੀ, ਜੇ ਅਸੀਂ ਉਹ ਸਹੀ ਪਾਸੇ ਨਹੀਂ ਲਾ ਰਹੇ, ਉਹ ਸਾਡੀ ਜਿਹੜੀ ਡਿਸਟਰੈਕਸ਼ਨ ਹੈਗੀ ਹੈ, ਉਹ ਤੇ ਸਾਡੇ ਸਵਾਸ ਜਿਹੜੀ ਹੈਗੀ ਕਿ ਚੋਰੀ ਕਰੀ ਜਾਂਦੀ ਹੈਗੀ ਹੈ। ਮੰਨ ਲਓ ਦੋ ਘੰਟੇ ਜਿਹੜਾ ਹੈਗਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਲਗਾ ਦਿੱਤਾ, ਤਾਂ that means ਉਹ ਤਾਂ ਚੋਰੀ ਹੋ ਗਏ ਤੁਹਾਡੇ ਸਵਾਸ, ਉਹ ਸਮਾਂ ਤੇ ਤੁਹਾਡਾ ਚੋਰੀ ਹੋ ਗਿਆ, ਤੁਹਾਨੂੰ ਪਤਾ ਵੀ ਨਹੀਂ ਲੱਗਾ, ਤੁਸੀਂ ਸੁੱਤੇ ਪਏ ਰਹਿ ਗਏ, ਤੁਹਾਨੂੰ ਐਂ ਲੱਗਾ ਕਿ ਮੈਨੂੰ ਬਹੁਤ ਆਨੰਦ ਆ ਰਿਹਾ ਹੈਗਾ। ਪਰ ਗੁਰੂ ਸਾਹਿਬ ਦੇਖੋ ਕਿੱਦਾਂ ਝੰਜੋੜ ਰਹੇ ਹੈਗੇ ਨੇ, ਕਹਿੰਦੇ ਕਿ ਉਹ ਜਿਵੇਂ ਬੰਦਾ ਸੁੱਤਾ ਪਿਆ ਹੈਗਾ ਆਰਾਮ ਨਾਲ, ਉਹਨੂੰ ਲੱਗਦਾ ਕਿ ਕੁਛ ਨਹੀਂ ਹੋਇਆ, ਪਰ ਉਹ ਸੰਨ ਲੱਗ ਗਈ ਉਹਨੂੰ। ਤੇ ਇਸੇ ਤਰ੍ਹਾਂ ਤੁਸੀਂ ਆਪਣੇ ਜੀਵਨ ਦੇ ਵਿੱਚ ਕਦੀ ਲਾਗੂ ਕਰਕੇ ਦੇਖੋ ਤਾਂ ਤੁਹਾਨੂੰ ਪਤਾ ਲੱਗੇਗਾ, ਅਹਿਸਾਸ ਹੋਏਗਾ, ਓ ਮਾਈ ਗॉड, ਵੀ ਇੰਨੇ ਸਵਾਸ, ਇੰਨੇ ਸਾਡਾ ਜਿਹੜੀ ਸਵਾਸਾਂ ਦੀ ਪੂੰਜੀ ਸੀ, ਜਿਹੜੀ ਕਿ ਪੈਸੇ ਦੇ ਨਾਲ ਖਰੀਦੀ ਹੀ ਨਹੀਂ ਜਾ ਸਕਦੀ, ਉਹ ਕਿੰਨੀ ਜ਼ਿਆਦਾ ਚੋਰੀ ਹੋ ਗਈ, ਕਿੰਨਾ ਜ਼ਿਆਦਾ ਜਿਹੜਾ ਹੈਗਾ ਕਿ ਅਸੀਂ ਲੁੱਟੇ ਗਏ ਤੇ ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਿਆ। ਤੇ ਅਸੀਂ ਅੰਤ ਦੇ ਵਿੱਚ ਕੀ ਕੀਤਾ, ਉਹ ਜਿਹੜਾ ਸਮਾਂ ਸਾਨੂੰ ਮਿਲਿਆ ਸੀ ਉਹਦੇ ਅਸੀਂ ਔਗਣ ਤੇ ਬਥੇਰੇ ਇਕੱਠੇ ਕਰ ਲਏ, ਗੁਣਾ ਗਵਾਈ ਗੰਠੜੀ ਅਵਗਨ ਚੱਲੀ ਬਨ। ਵੀ ਗੁਣ ਜਿਹੜੇ ਇਕੱਠੇ ਕਰਨੇ ਸੀ ਉਹ ਤੇ ਅਸੀਂ ਇਕੱਠੇ ਕੀਤੇ ਨਹੀਂ, ਹਾਂ ਔਗਣ ਜ਼ਰੂਰ ਅਸੀਂ ਨੈਗੇਟਿਵਿਟੀ ਬਥੇਰੀ ਆਪਾਂ ਇਕੱਠੀ ਕਰ ਲਈ ਹੈ, ਇੱਧਰ ਉੱਧਰ ਗੱਪਾਂ ਮਾਰ ਕੇ ਜਾਂ ਨੈਗੇਟਿਵ ਚੀਜ਼ਾਂ ਦੇ ਵਿੱਚ ਇਨਵੋਲਵ ਹੋ ਕੇ, ਨਸ਼ੇ ਪੱਤਿਆਂ ਦੇ ਵਿੱਚ ਇਨਵੋਲਵ ਹੋ ਕੇ, ਨਿੰਦਾ ਚੁਗਲੀ ਦੇ ਵਿੱਚ ਇਨਵੋਲਵ ਹੋ ਕੇ, ਖਾ ਪੀ ਕੇ ਆਪਣੇ ਸਰੀਰ ਨੂੰ ਖਰਾਬ ਕਰਕੇ ਵੀ ਆਪਾਂ ਨੈਗੇਟਿਵਿਟੀ ਇਕੱਠੀ ਕਰਦੇ ਹੈਗੇ ਹਾਂ। ਵੀ ਉਹ ਸਾਰੇ ਕੰਮ ਕਰ ਲਏ ਜਿਹਦੇ ਨਾਲ ਨੈਗੇਟਿਵਿਟੀ ਜਿਹੜੀ ਹੈਗੀ ਹੈ, ਭਾਵ ਕਿ ਔਗਣ, ਭਾਵ ਕਿ ਮਾੜੀਆਂ ਚੀਜ਼ਾਂ ਅਸੀਂ ਇਕੱਠੀਆਂ ਕਰ ਲਈਆਂ, ਉਹਦੇ ਵਿੱਚ ਅਸੀਂ ਬਥੇਰਾ ਟਾਈਮ ਵੇਸਟ ਕਰ ਲਿਆ ਤੇ ਗੁਣਾ ਗਵਾਈ ਗੰਠੜੀ। ਤੇ ਜਿਹੜੀ ਚੰਗੇ ਗੁਣ ਸੀ, ਚੰਗਾ ਟਾਈਮ ਮਿਲਿਆ ਸੀ, ਇੰਨਾ ਵਧੀਆ ਸਰੀਰ ਮਿਲਿਆ ਸੀ, ਇੰਨੇ ਵਧੀਆ ਸਵਾਸ ਮਿਲੇ ਸੀ, ਉਹ ਪੂੰਜੀ ਮਿਲੀ ਤੇ ਉਹਦੇ ਬਾਰੇ ਅਸੀਂ ਜਿਹੜਾ ਹੈਗਾ ਅਹਿਸਾਸ ਹੀ ਨਹੀਂ ਕੀਤਾ ਹੈਗਾ ਕਿ ਇਹਨੂੰ ਅਸੀਂ ਯੂਜ਼ ਕਿਸ ਤਰ੍ਹਾਂ ਕਰਨਾ। ਤੇ ਗੁਰੂ ਸਾਹਿਬ ਜਿਹੜੇ ਹੈਗੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸ਼੍ਰੀ ਰਾਗ ਦੇ ਵਿੱਚ ਬਹੁਤ ਹੀ ਵਧੀਆ ਸ਼ਬਦ ਹੈ, ਇਸ ਨੂੰ ਜ਼ਰੂਰ ਸੁਣਿਆ ਕਰੋ। ਇਹ ਬਹੁਤ ਹੀ ਟਾਈਮ ਮੈਨੇਜਮੈਂਟ ਦੇ ਵਿੱਚ ਕੰਮ ਆਉਣ ਵਾਲਾ ਸ਼ਬਦ ਹੈ ਔਰ ਬਹੁਤ ਘੱਟ ਪੜ੍ਹਿਆ ਜਾਂਦਾ ਹੈ। ਕਦੀ ਵੀ ਤੁਸੀਂ ਗੁਰੂ ਗੁਰਦੁਆਰਾ ਸਾਹਿਬ ਦੇ ਵਿੱਚ ਰੂਟੀਨ ਦੇ ਵਿੱਚ ਪੜ੍ਹਦੇ ਇਹ ਸ਼ਬਦ ਨਹੀਂ ਵੇਖਦੇ ਜਾਂ ਸੁਣਦੇ। ਕਦੋਂ ਪੜ੍ਹਿਆ ਜਾਂਦਾ? ਜਦੋਂ ਸਮਾਂ ਲੰਘ ਚੁੱਕਾ ਹੁੰਦਾ, ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤਾਂ ਫਿਰ ਉਦੋਂ ਉੱਥੇ ਪੜ੍ਹਦੇ ਨੇ, ਸੱਜਣ ਮੇਰੇ ਰੰਗਲੇ ਜਾਇ ਸੁੱਤੇ ਜੀਰਾਣ, ਹਉ ਭੀ ਵੰਝਾਂ ਡੂਮਣੀ ਰੋਵਾਂ ਚੀਨੀ ਬਾਣ। ਉਦੋਂ ਤਾਂ ਸਮਾਂ ਲੰਘ ਚੁੱਕਾ ਹੁੰਦਾ, ਉਹ ਵੀ ਅਸੀਂ ਸ਼ਬਦ ਸੁਣ ਕੇ ਫਿਰ ਘਰ ਨੂੰ ਆ ਜਾਂਦੇ ਹਾਂ, ਫਿਰ ਭੁੱਲ ਜਾਂਦੇ ਹਾਂ, ਫਿਰ ਅਸੀਂ ਆਪਣੇ ਹੋਰ ਹੀ ਹੋਰ ਕੰਮਾਂ ਦੇ ਵਿੱਚ ਲੱਗ ਜਾਂਦੇ ਹਾਂ। ਜਦ ਕਿ ਇਸ ਸ਼ਬਦ ਨੂੰ ਜਿਹੜਾ ਹੈ ਰੋਜ਼ ਹੀ ਤੁਹਾਨੂੰ ਪੜ੍ਹਨਾ ਚਾਹੀਦਾ ਹੈ ਕਿ ਅਸੀਂ ਰੰਗ ਮਾਣਨਾ, ਕਦੋਂ ਮਾਣਨਾ? ਜਦੋਂ ਤੱਕ ਇਹ ਸਾਡੇ ਕੋਲ ਸਵਾਸਾਂ ਦੀ ਪੂੰਜੀ ਹੈ, ਇਹ ਸਰੀਰ ਸਾਡਾ ਕਾਇਮ ਹੈ ਤੇ ਅਸੀਂ ਆਪਣੇ ਅਸਲੀ ਮਕਸਦ ਨੂੰ, ਛੋਟੇ ਮਕਸਦਾਂ ਨੂੰ ਵੀ ਤੇ ਵੱਡੇ ਮਕਸਦ ਨੂੰ ਵੀ ਧਿਆਨ ਦੇ ਵਿੱਚ ਰੱਖ ਕੇ ਆਪਣੇ ਜਿਹੜਾ ਹੈਗਾ ਸਮੇਂ ਦਾ ਪ੍ਰਬੰਧਨ ਕਰਨਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਇਸ ਸ਼ਬਦ ਨੂੰ ਜਿਹੜਾ ਜ਼ਰੂਰ ਵਾਰ-ਵਾਰ ਜਿਹੜਾ ਸੁਣਨਾ। ਧੰਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ, ਪੱਬਨ ਕੇਰੇ ਪਤ ਜਿਉ ਢਲ ਢੁੱਲ ਜੁੰਮਨ ਹਾਰ। ਰੰਗ ਮਾਨ ਲੈ ਪਿਆਰਿਆ ਜਾ ਜੋਬਨ ਨਉ ਹੁਲਾ। ਦਿਨ ਥੋੜੜੇ ਥਕੇ ਪਿਆ ਪੁਰਾਣਾ ਚੋਲਾ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀਰਾਨ, ਹਉ ਭੀ ਵੰਚਾਂ ਡੁੰਮਨੀ ਰੋਵਾਂ ਚੀਨੀ ਬਾਨ।
ਕੀ ਨਾ ਸੁਨੇਹੀ ਗੋਰੀਏ, ਆਪਨ ਕੰਨੀ ਸੋਏ। ਲੱਗੀ ਆਵੈ ਸਹੁਰੈ, ਨਿਤ ਨਾ ਪਈਆ ਹੋਏ। ਨਾਨਕ ਸੁਤੀ ਪਈਐ, ਜਾਨ ਵਿਰਤੀ ਸੰਨ। ਗੁਣਾ ਗਵਾਈ ਗੰਠੜੀ, ਅਵਗਨ ਚੱਲੀ ਬੰਨ। ਨਾਨਕ ਸੁਤੀ ਪਈਐ, ਜਾਨ ਵਿਰਤੀ ਸੰਨ। ਗੁਣਾ ਗਵਾਈ ਗੰਠੜੀ, ਅਵਗਨ ਚੱਲੀ ਬੰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜਾਚਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।